ਬਈ ਸ੍ਰੀ ਹਰਗੋਬਿੰਦ ਪਾਤਸ਼ਾਹ ਨੇ guru nanak ਦੀ ਕੋਈ ਰਾਹ ਛੱਡਿਆ ਨਹੀਂ ਹੈ।
ਹੂੰ ਹੂੰ ਹੂੰ।
ਇੱਥੇ ਸਿਰਫ ਇਹ ਹੋਇਆ ਕਿ ਰਬਾਬ ਦੇ ਨਾਲ ਨਗਾਰਾ ਰਲ ਗਿਆ।
ਜੀ ਜੀ।
ਉਹਦੇ ਨਾਲ ਜੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਕੋਈ ਧਰਮ ਦੀ ਗੱਲ ਦੀ ਚਿੰਤਾ ਹੀ ਨਾ ਹੁੰਦੀ ਤੇ ਉਸ ਵੇਲੇ ਸਗੋਂ ਆਪਣਾ ਸਰਦਾਰ ਜਗਜੀਤ ਸਿੰਘ ਜੀ ਸ਼ਾਹਜਹਾਨ ਦਾ ਸਪੈਸ਼ਲੀ ਫਰਮਾਨ ਸੀ ਬਈ ਇਸਲਾਮ ਤੋਂ ਬਿਨਾਂ ਕੋਈ ਹੋਰ ਕਿਸੇ ਧਰਮ ਦਾ ਪ੍ਰਚਾਰ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਪੈਸ਼ਲੀ ਕਿ guru nanak ਦੇ ਮਿਸ਼ਨ ਨੂੰ ਪਿੰਡ-ਪਿੰਡ, ਭਾਵ ਧਰਮ ਨੂੰ ਪਿੰਡ-ਪਿੰਡ ਪਹੁੰਚਾਉਣਾ, ਉਹਦੇ ਲਈ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚੇਚਾ ਭਾਈ ਭਗਤੂ, ਭਾਈ ਪੈੜਾ, ਨਿਹਾਲੂ ਤੇ ਹੋਰ ਕੁਛ ਪ੍ਰੇਮੀ ਸਿੱਖਾਂ ਨੂੰ ਸੌ ਸੌ ਘੋੜਸਵਾਰ ਨਾਲ ਦਿੱਤਾ ਕਿ ਤੁਸੀਂ ਪਿੰਡਾਂ 'ਚ ਜਾ ਕੇ ਸਿੱਖੀ ਦਾ, guru nanak ਦੀ ਸਿੱਖੀ ਦਾ ਪ੍ਰਚਾਰ ਕਰਨਾ।
ਹੂੰ ਹੂੰ ਹੂੰ। ਜੀ ਜੀ। ਹੂੰ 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 ਹੂੰ। ਜੀ ਜੀ ਜੀ। ਹੂੰ।
ਤੇ ਬਾਦਸ਼ਾਹ ਦਾ ਹੁਕਮ ਸੀਗਾ ਵੀ ਕੋਈ ਇਸਲਾਮ ਤੋਂ ਬਿਨਾਂ ਹੋਰ ਧਰਮ ਦਾ ਪ੍ਰਚਾਰ ਨਹੀਂ ਕਰ ਸਕਦਾ।
ਤੇ ਗੁਰੂ ਸਾਹਿਬ ਨੇ ਨਾਲ ਜਿਹੜਾ ਪ੍ਰਚਾਰਕਾਂ ਨੂੰ ਘੋੜਸਵਾਰ ਵੀ ਦਿੱਤੇ ਵੀ ਜੇ ਅੱਗੋਂ ਕੋਈ ਅੱਗੇ ਆਊਗਾ ਤੇ ਫਿਰ ਉਹਨੂੰ।
ਸੌ ਸੌ ਘੋੜਸਵਾਰ ਦਿੱਤਾ। ਜੇ ਕੋਈ ਕਰਮਚਾਰੀ ਤੁਹਾਨੂੰ ਰੋਕੇ ਕਿ ਤੁਸੀਂ ਸਿੱਖ ਧਰਮ ਦਾ ਪ੍ਰਚਾਰ ਕਿਉਂ ਕਰਦੇ ਆ, ਤੇ ਉਹ ਨਜਿੱਠਣਗੇ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ ਹੂੰ।
ਗੱਲ ਤੁਹਾਡੀ ਪਕੜ 'ਚ ਆਉਂਦੀ ਹੈ ਨਾ?
ਬਿਲਕੁਲ।
ਤੇ ਉਹ ਤਾਂ ਫਿਰ ਮੁੜ ਕੇ ਸਿਰ ਨਹੀਂ ਆਏ, ਕਿਉਂਕਿ ਉਹ ਚੌਂ ਲੜਾਈਆਂ 'ਚ ਹਾਰ ਖਾ ਚੁੱਕੇ ਸੀ।
ਜੀ ਜੀ।
ਤੇ ਫਿਰ ਕਿਸੇ ਕਰਮਚਾਰੀ ਨੇ ਸਿੱਖ ਧਰਮ ਦੇ ਪ੍ਰਚਾਰ 'ਚ ਰੋਕ ਪਾਉਣ ਲਈ ਹਿੰਮਤ ਹੀ ਨਹੀਂ ਕੀਤੀ।
ਜੀ ਜੀ।
ਇੱਕ ਇਹ ਗੱਲ ਹੋ ਗਈ। ਦੂਜੀ, ਉਹਨਾਂ ਨੇ ਬਾਬਾ ਗੁਰਦਿੱਤਾ ਨੂੰ ਪਹਿਲਾਂ ਹੀ ਕੀਰਤਪੁਰ ਆਦਿ ਗ੍ਰੰਥ ਸਾਹਿਬ ਦਾ ਬੀੜ ਦੇ ਕੇ ਭੇਜ ਦਿੱਤਾ ਸੀ।
ਹੂੰ ਹੂੰ
ਔਰ ਗੁਰੂ ਹਰਗੋਬਿੰਦ ਪਾਤਸ਼ਾਹ ਜਿਹੜੇ ਭਾਵੇਂ ਗੁਰੂ ਗ੍ਰੰਥ ਨੂੰ ਗੁਰਿਆਈ ਜਿਹੜੀ ਉਹ ਦਸਵੇਂ ਜਾਮੇ 'ਚ ਮਿਲਦੀ ਹੈ, ਪਰ ਗੁਰੂ ਸਾਹਿਬ ਵੀ ਸਤਿਕਾਰ ਪੋਥੀ ਪਰਮੇਸ਼ਰ ਦਾ ਥਾਨ ਵਾਂਗੂ ਕਰਦੇ ਰਹੇ।
ਹੂੰ। ਜੀ ਜੀ।
ਉੱਚੇ ਥਾਂ ਆਦਿ ਗ੍ਰੰਥ ਦਾ ਪ੍ਰਕਾਸ਼ ਹੁੰਦਾ ਸੀ ਤੇ ਹਰਗੋਬਿੰਦ ਪਾਤਸ਼ਾਹ ਥੱਲੇ ਸੰਗਤ 'ਚ ਬਹਿੰਦੇ ਸੀ।
ਹੂੰ ਹੂੰ ਹੂੰ।
ਔਰ ਉਹਨਾਂ ਨੇ ਚੇਚਾ ਬਾਬਾ ਗੁਰਦਿੱਤੇ ਨੂੰ ਇਹ ਕਿਹਾ ਔਰ ਸਾਰਿਆਂ ਪ੍ਰਚਾਰਕਾਂ ਨੂੰ ਕਿਹਾ ਕਿ ਇਹ ਜਿਹੜੇ ਗ੍ਰੰਥ ਸਾਹਿਬ ਨੇ ਜਾਂ ਪੋਥੀ ਪਰਮੇਸ਼ਰ ਕਾ ਥਾਨ ਆ ਜਾਂ ਆਦਿ ਗ੍ਰੰਥ ਉਦੋਂ ਕਿਹਾ, ਸ੍ਰੀ ਨਾਨਕ ਸੇ ਜਾਨ ਸਮਾਨਾ, ਪੂਜੋ ਗੁਰੂ ਗ੍ਰੰਥ ਕੋ ਨਾਨਾ।
ਜੀ ਜੀ। ਹੂੰ ਹੂੰ ਹੂੰ।
ਗੁਰੂ ਗ੍ਰੰਥ ਭਾਵ ਆਦਿ ਗ੍ਰੰਥ ਨਾਨਕ ਦਾ ਹੀ ਰੂਪ ਹੈ।
ਹੂੰ ਹੂੰ ਹੂੰ। ਜੀ ਬਿਲਕੁਲ।
ਕਲੀਅਰ ਹੋ ਗਈ ਨਾ ਗੱਲ?
ਮਤਲਬ ਆਪਾਂ ਗੱਲ ਕਰ ਲਈਏ ਕਿ ਸਾਰਾ ਕੁਝ ਐਵੇਂ ਕੋਈ ਸੁੱਤੇ ਸਿੱਧ ਨਹੀਂ ਹੋਇਆ, ਇੱਕ ਪਲੈਨਿੰਗ ਦੇ ਤਹਿਤ ਹੀ ਹੋਇਆ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜੇ ਆਪਾਂ ਕਹੀਏ ਕਿ ਦੇਹਧਾਰੀ ਜਿਹੜੀ ਪ੍ਰਥਾ ਹੈ ਉਸ ਨੂੰ ਜੇ ਖਤਮ ਕਰਕੇ ਗੁਰੂ ਗ੍ਰੰਥ ਅਤੇ ਗੁਰੂ ਪੰਥ ਨੂੰ ਜੇ ਗੁਰਗੱਦੀ ਦਿੱਤੀ ਹੈ, ਉਹ ਵੀ ਗੁਰੂ ਸਾਹਿਬ ਦੀ ਇੱਕ ਪਲੈਨਿੰਗ ਦਾ ਹੀ ਹਿੱਸਾ ਸੀ। ਉਹ ਵੀ ਜਿਹੜੀ ਆਪਾਂ ਕਹਿ ਲਈਏ ਕਿ ਖਾਲਸਾ ਪੰਥ ਦੀ ਜਿਹੜੀ ਹੈ ਸੰਪੂਰਨਤਾ ਹੋਈ ਹੈ, ਚਰਨ ਪੌਲ ਤੋਂ ਖੰਡੇ ਦੀ ਪੌਲ ਦੀ ਗੱਲ ਜਿਹੜੀ ਉਹ ਹੋਈ ਹੈਗੀ ਹੈ।
ਹਾਂ,
ਜੇ ਅਸੀਂ ਵਿੱਚੋਂ ਕੱਢ ਕੇ ਕਹੀਏ ਵੀ ਅਸੀਂ ਇਕੱਲੇ guru nanak ਨੂੰ ਮੰਨਦੇ ਹਾਂ ਤੇ ਅਸੀਂ ਨਾ ਤੇ ਚਰਨ ਪੌਲ ਨੂੰ ਮੰਨਦੇ ਹਾਂ, ਨਾ ਅਸੀਂ ਖੰਡੇ ਦੀ ਪੌਲ ਨੂੰ ਮੰਨਦੇ ਹਾਂ, ਇਹ ਜਿਹੜੀ ਚੀਜ਼ ਜਿਹੜੀ ਆ ਪੋਸੀਬਲ ਨਹੀਂ ਹੋਵੇਗੀ।
ਵੈਸੇ ਜਗਜੀਤ ਸਿੰਘ ਜੀ, ਇਹਨੂੰ ਆਪਾਂ ਸਪਸ਼ਟ ਕਰ ਲੈਂਦੇ ਹਾਂ।
ਹੂੰ
ਹੁਣ ਹਰ ਕੋਈ ਕਲੇਮ ਕਰਦਾ ਵੀ ਮੈਂ ਨਾਨਕ ਲੇਵਾ ਸਿੱਖ ਹਾਂ, ਪਰ ਮੈਂ ਇੱਕ ਸਪਸ਼ਟ ਕਰਾਂ ਗੱਲ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਹਾਜ਼ਰਾ ਹਜ਼ੂਰ ਗੁਰੂ ਨਹੀਂ ਮੰਨਦੇ, ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਦੀ ਮਰਿਆਦਾ ਜਿਹੜੀ Guru Gobind Singh ਨੇ ਬਣਾਈ ਆ ਖੰਡੇ ਦੀ ਪੌਲ, ਉਹਦੇ ਤੇ ਭਰੋਸਾ ਨਹੀਂ ਰੱਖਦੇ, ਉਹ ਨਾਨਕ ਲੇਵਾ ਸਿੱਖ ਕਹਾਉਣ ਦੇ ਹੱਕਦਾਰ ਨਹੀਂ ਹੈ।
ਜੀ ਜੀ। ਹੂੰ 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 ਜੀ। ਹੂੰ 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 ਜੀ, ਬਿਲਕੁਲ।